ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। IRCC ਨੇ ਔਨਲਾਈਨ ਪ੍ਰੋਸੈਸਿੰਗ ਟੂਲ 'ਚ ਨਵਾਂ ਅਪਡੇਟ ਕੀਤਾ ਪੇਸ਼, ਆਪਣੀਆਂ ਅਰਜ਼ੀਆਂ ਨੂੰ ਹੋਰ ਸਟੀਕਤਾ ਨਾਲ ਕਰ ਸਕਦੇ ਹੋ ਟਰੈਕ। ਬਾਰਡਰ ਸੁਰੱਖਿਆ ਮਜ਼ਬੂਤ ਕਰਨ ਲਈ ਹੋਰ $617.7 ਮਿਲੀਅਨ ਦੀ ਫ਼ੰਡਿੰਗ, ਕੈਨੇਡਾ ਸਰਕਾਰ ਨੇ 1000 ਬਾਰਡਰ ਵਰਕਰ ਭਰਤੀ ਕਰਨ ਦਾ ਕੀਤਾ ਐਲਾਨ। ਪੋਲੀਏਵ ਵੱਲੋਂ ਆਰਸੀਐਮਪੀ ਤੇ ਘੁਟਾਲਿਆਂ ਤੇ ਪਰਦਾ ਪਾਉਣ ਦੇ ਦੋਸ਼, ਕਮਿਸ਼ਨਰ ਡੂਹੀਮ ਨੇ ਕੰਜ਼ਰਵੇਟਿਵ ਲੀਡਰ ਦੇ ਦਾਅਵਿਆਂ ਨੂੰ ਨਕਾਰਿਆ। ਕੈਨੇਡਾ ਪੋਸਟ ਦੀ ਹੜਤਾਲ ਕਾਰਨ ਵੋਟਰ ਕਾਰਡਾਂ ਦੀ ਡਿਲੀਵਰੀ ਪ੍ਰਭਾਵਿਤ, ਮਾਹਿਰਾਂ ਮੁਤਾਬਕ ਇਸ ਰੁਕਾਵਟ ਕਾਰਨ ਹੋ ਸਕਦੀ ਹੈ ਮਤਦਾਨ 'ਚ ਕਮੀ। ਕੈਨੇਡੀਅਨ ਸਥਾਈ ਨਿਵਾਸ ਅਤੇ ਨਾਗਰਿਕਤਾ ਲਈ ਅਰਜ਼ੀ ਦੇਣ ਵਾਲੇ ਹੁਣ Immigration Refugees and Citizenship Canada ਦੇ ਔਨਲਾਈਨ ਪ੍ਰੋਸੈਸਿੰਗ ਟੂਲ 'ਚ ਇੱਕ ਅਪਡੇਟ ਤੋਂ ਬਾਅਦ ਆਪਣੀਆਂ ਅਰਜ਼ੀਆਂ ਨੂੰ ਹੋਰ ਸਟੀਕਤਾ ਨਾਲ ਟਰੈਕ ਕਰ ਸਕਦੇ ਨੇ। ਅਪਡੇਟ ਕੀਤਾ ਸਿਸਟਮ ਬਿਨੈਕਾਰ ਨੂੰ ਉਹਨਾਂ ਦੀ ਅਰਜ਼ੀ ਦੀ ਮਿਤੀ ਅਤੇ ਕਤਾਰ 'ਚ ਸਥਿਤੀ ਦੇ ਆਧਾਰ ਤੇ ਪ੍ਰੋਸੈਸਿੰਗ ਸਮੇਂ ਦੇ ਵਿਅਕਤੀਗਤ ਅਨੁਮਾਨ ਦੇਖਣ ਦੀ ਇਜਾਜ਼ਤ ਦਿੰਦਾ ਹੈ। ਪਹਿਲਾਂ ਬਿਨੈਕਾਰ ਸਿਰਫ ਵੱਖ-ਵੱਖ ਅਰਜ਼ੀ ਕਿਸਮਾਂ ਲਈ ਔਸਤ ਪ੍ਰੋਸੈਸਿੰਗ ਸਮਾਂ ਹੀ ਦੇਖ ਸਕਦੇ ਸਨ, ਜਿਸ ਵਿੱਚ ਅਰਜ਼ੀ ਕਦੋਂ ਜਮ੍ਹਾਂ ਕਰਾਈ ਗਈ ਸੀ, ਇਸ ਗੱਲ ਦਾ ਧਿਆਨ ਨਹੀਂ ਰੱਖਿਆ ਜਾਂਦਾ ਸੀ। ਨਵੇਂ ਟੂਲ ਦਾ ਉਦੇਸ਼ ਕੈਨੇਡਾ ਵਿੱਚ PR ਜਾਂ ਨਾਗਰਿਕਤਾ ਦੀ ਮੰਗ ਕਰਨ ਵਾਲਿਆਂ ਲਈ ਵਧੇਰੇ ਪਾਰਦਰਸ਼ਤਾ ਤੇ ਸਪਸ਼ਟਤਾ ਪ੍ਰਦਾਨ ਕਰਨਾ ਹੈ। ਟੂਲ ਹੁਣ ਬਿਨੈਕਾਰਾਂ ਤੋਂ ਦੋ ਮੁੱਖ ਸਵਾਲ ਪੁੱਛਦਾ ਹੈ: ਕੀ ਉਹਨਾਂ ਨੇ ਪਹਿਲਾਂ ਹੀ ਅਰਜ਼ੀ ਦੇ ਦਿੱਤੀ ਹੈ ਤੇ ਅਰਜ਼ੀ ਦੀ ਮਿਤੀ ਕੀ ਹੈ। ਜਿਨ੍ਹਾਂ ਬਿਨੈਕਾਰਾਂ ਨੇ ਆਪਣੀਆਂ ਅਰਜ਼ੀਆਂ ਜਮ੍ਹਾਂ ਕਰਾ ਦਿੱਤੀਆਂ ਨੇ, ਉਹਨਾਂ ਲਈ ਟੂਲ ਫੈਸਲੇ ਤੱਕ ਬਾਕੀ ਬਚੇ ਅਨੁਮਾਨਿਤ ਸਮੇਂ, ਕਤਾਰ 'ਚ ਅੱਗੇ ਵਾਲੇ ਬਿਨੈਕਾਰਾਂ ਦੀ ਸੰਖਿਆ ਅਤੇ ਫੈਸਲੇ ਦੀ ਉਡੀਕ ਕਰ ਰਹੇ ਕੁੱਲ ਲੋਕਾਂ ਦੀ ਸੰਖਿਆ ਦਰਸਾਉਂਦਾ ਹੈ। ਨਵੇਂ ਬਿਨੈਕਾਰਾਂ ਲਈ ਇਹ ਮੌਜੂਦਾ ਪ੍ਰੋਸੈਸਿੰਗ ਸਮਾਂ ਤੇ ਪੈਂਡਿੰਗ ਅਰਜ਼ੀਆਂ ਦੀ ਕੁੱਲ ਸੰਖਿਆ ਦਿਖਾਉਂਦਾ ਹੈ। ਇਹ ਅਪਡੇਟ ਵਰਤਮਾਨ 'ਚ ਆਰਥਿਕ immigration ਪ੍ਰੋਗਰਾਮਾਂ ਤੇ ਲਾਗੂ ਹੁੰਦਾ ਹੈ, ਜਿਸ ਵਿੱਚ Express Entry, Canadian Experience Class, Federal Skilled Worker, Provincial Nominee, ਸਵੈ ਰੋਜ਼ਗਾਰ ਵਾਲੇ ਵਿਅਕਤੀ, ਕਿਊਬਿਕ ਬਿਜ਼ਨਸ ਕਲਾਸ ਅਤੇ ਸਟਾਰਟਅਪ ਵੀਜ਼ਾ ਪ੍ਰੋਗਰਾਮ ਸ਼ਾਮਲ ਨੇ। ਇਸ ਵਿੱਚ ਕੈਨੇਡਾ ਦੇ ਅੰਦਰ ਅਤੇ ਬਾਹਰ ਦੋਵਾਂ ਥਾਵਾਂ ਤੇ ਜੀਵਨ ਸਾਥੀਆਂ ਅਤੇ ਕਾਮਨ ਲਾ ਪਾਰਟਨਰਜ਼ ਲਈ ਪਰਿਵਾਰਕ ਸਪਾਂਸਰਸ਼ਿਪ ਅਤੇ ਨਾਲ ਹੀ ਮਾਪੇ ਅਤੇ ਦਾਦਾ-ਦਾਦੀ ਪ੍ਰੋਗਰਾਮ ਵੀ ਸ਼ਾਮਲ ਨੇ। ਨਾਗਰਿਕਤਾ ਗ੍ਰਾਂਟਾਂ ਅਤੇ ਨਾਗਰਿਕਤਾ ਸਰਟੀਫਿਕੇਟ ਵੀ ਸ਼ਾਮਲ ਨੇ। ਅਸਥਾਈ ਨਿਵਾਸ ਅਰਜ਼ੀਆਂ, ਨਿਰਭਰ ਬੱਚਿਆਂ ਦੀ ਸਪਾਂਸਰਸ਼ਿਪ, ਗੋਦ ਲੈਣ ਅਤੇ ਹੋਰ ਖਾਸ ਮਾਮਲਿਆਂ ਜਿਵੇਂ ਕਿ ਮਾਨਵਤਾਵਾਦੀ ਜਾਂ ਸ਼ਰਨਾਰਥੀ ਅਰਜ਼ੀਆਂ ਇਸ ਅਪਡੇਟ ਤੋਂ ਪ੍ਰਭਾਵਿਤ ਨਹੀਂ ਹੁੰਦੀਆਂ ਹਨ। IRCC ਦਾ ਅਪਡੇਟ ਬਿਨੈਕਾਰਾਂ ਨੂੰ ਇਸ ਗੱਲ ਦੀ ਸਪਸ਼ਟ ਸਮਝ ਪ੍ਰਦਾਨ ਕਰਦਾ ਹੈ ਕਿ ਉਹ ਅਰਜ਼ੀ ਪ੍ਰਕਿਰਿਆ 'ਚ ਕਿੱਥੇ ਖੜ੍ਹੇ ਨੇ ਤੇ ਇਸ ਦਾ ਉਦੇਸ਼ ਕੈਨੇਡੀਅਨ immigration ਪ੍ਰਕਿਰਿਆਵਾਂ 'ਚ ਪਾਰਦਰਸ਼ਤਾ ਨੂੰ ਬਿਹਤਰ ਬਣਾਉਣਾ ਹੈ।
ਕੈਨੇਡਾ ਸਰਕਾਰ ਨੇ ਦੇਸ਼ ਦੀ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਆਪਣੀ ਪਹਿਲਾਂ ਤੋਂ ਚੱਲ ਰਹੀ ਯੋਜਨਾ ਨੂੰ ਅੱਗੇ ਵਧਾਉਣ ਦਾ ਐਲਾਨ ਕੀਤਾ ਹੈ। ਸਰਕਾਰ ਵੱਲੋਂ 1000 ਨਵੇਂ ਬਾਰਡਰ ਵਰਕਰ ਭਰਤੀ ਕਰਨ ਤੇ ਚੋਣ ਵਾਅਦੇ ਨੂੰ ਪੂਰਾ ਕਰਨ ਦੀ ਗੱਲ ਕਹੀ ਜਾ ਰਹੀ ਹੈ। ਨਿਆਗਰਾ ਫਾਲਜ਼, ਅੰਟੈਰੀਓ ਵਿਖੇ ਰੇਨਬੋ ਬ੍ਰਿਜ ਬਾਰਡਰ ਤੇ ਇੱਕ ਪ੍ਰੈਸ ਵਾਰਤਾ ਦੌਰਾਨ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਦੱਸਿਆ ਕਿ ਸਰਕਾਰ ਨਾ ਸਿਰਫ ਨਵੇਂ ਭਰਤੀ ਹੋਣ ਵਾਲੇ ਰਿਕਰੂਟਸ ਲਈ ਹਫ਼ਤਾਵਾਰੀ ਵਜ਼ੀਫਾ ਵਧਾ ਰਹੀ ਹੈ, ਸਗੋਂ ਮੌਜੂਦਾ ਸਰਹੱਦੀ ਅਧਿਕਾਰੀਆਂ ਲਈ ਰਿਟਾਇਰਮੈਂਟ ਸੰਬੰਧੀ ਨਿਯਮ ਵੀ ਆਸਾਨ ਕੀਤੇ ਜਾ ਰਹੇ ਨੇ ਤਾਂ ਜੋ ਉਹ ਆਪਣੀ ਪੈਨਸ਼ਨ ਗੁਆਏ ਬਿਨਾਂ ਰਿਟਾਇਰ ਹੋ ਸਕਣ। ਇਹ ਸਾਰੀਆਂ ਕਵਾਇਦਾਂ ਪੂਰੀਆਂ ਕਰਨ ਲਈ ਲੋਕ ਸੁਰੱਖਿਆ ਵਿਭਾਗ 5 ਸਾਲਾਂ 'ਚ $617.7 ਮਿਲੀਅਨ ਖਰਚ ਕਰੇਗਾ। ਇਹ ਰਕਮ ਪਿਛਲੇ ਸਿਆਲਾਂ 'ਚ ਐਲਾਨੇ ਗਏ 1.3 ਬਿਲੀਅਨ ਡਾਲਰ ਦੇ ਸਰਹੱਦੀ ਉਪਾਵਾਂ ਤੋਂ ਵੱਖਰੀ ਹੈ। ਅਨੰਦ ਸੰਗਾਰੀ ਨੇ ਕਿਹਾ ਹੈ ਕਿ ਨਵੇਂ ਰਿਕਰੂਟਸ ਅਤੇ ਅਧਿਕਾਰੀ ਬਹੁਤ ਮਹੱਤਵਪੂਰਨ ਕੰਮ ਕਰਨਗੇ। ਇਸ ਵਿੱਚ ਲੋਕਾਂ ਤੇ ਸਮਾਨ ਦੀ ਆਵਾਜਾਈ ਸੁਚੱਜੀ ਬਣਾਈ ਰੱਖਣ ਦੇ ਨਾਲ-ਨਾਲ ਗੈਰਕਾਨੂੰਨੀ ਸਮਾਨ, ਹਥਿਆਰਾਂ ਤੇ ਨਸ਼ਿਆਂ ਨੂੰ ਰੋਕਣਾ ਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਨਾ ਸ਼ਾਮਲ ਹੋਵੇਗਾ। 1000 ਨਵੇਂ ਬਾਰਡਰ ਮੁਲਾਜ਼ਮਾਂ ਦੀ ਇਹ ਭਰਤੀ ਯੋਜਨਾ ਉਹਨਾਂ ਲਈ ਲੋਕ ਸੁਰੱਖਿਆ ਐਲਾਨਾਂ ਚੋਂ ਇੱਕ ਹੈ, ਜੋ ਕਈ ਅਪ੍ਰੈਲ ਚੋਣਾਂ ਤੋਂ ਪਹਿਲਾਂ ਕਾਰਨੀ ਵੱਲੋਂ ਕੀਤੇ ਗਏ ਸਨ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹ ਚੋਣ ਜਿੱਤਣ ਦੀ ਸੂਰਤ 'ਚ 2000 ਨਵੇਂ ਸਰਹੱਦੀ ਅਧਿਕਾਰੀ ਭਰਤੀ ਕਰੇਗਾ। ਸਰਕਾਰ ਪਹਿਲਾਂ ਹੀ ਪਿਛਲੇ ਜੂਨ 'ਚ fire fighters, search and rescue technician ਅਤੇ ਬਾਰਡਰ ਅਫਸਰਾਂ ਵਰਗੇ ਫਰੰਟਲਾਈਨ ਸਰਕਾਰੀ ਵਰਕਰਾਂ ਲਈ ਰਿਟਾਇਰਮੈਂਟ ਨਿਯਮਾਂ 'ਚ ਸੁਧਾਰਾਂ ਦਾ ਐਲਾਨ ਕਰ ਚੁੱਕੀ ਹੈ। ਨਵੇਂ ਨਿਯਮਾਂ ਅਨੁਸਾਰ ਕੋਈ ਵੀ ਅਜਿਹਾ ਵਰਕਰ ਜੋ 25 ਸਾਲ ਦੀ ਸੇਵਾ ਪੂਰਾ ਕਰ ਲੈਂਦਾ ਹੈ, ਉਹ ਬਗੈਰ ਆਪਣੀ ਪੈਨਸ਼ਨ ਦੇ ਨੁਕਸਾਨ ਦੇ ਰਿਟਾਇਰਮੈਂਟ ਲੈ ਸਕਦਾ ਹੈ। ਇਸ ਦੇ ਨਾਲ ਹੀ ਨਵੇਂ ਸਰਹੱਦੀ ਰਿਕਰੂਟਸ ਲਈ ਹਫ਼ਤਾਵਾਰੀ ਵਜ਼ੀਫਾ $125 ਤੋਂ ਵਧਾ ਕੇ $525 ਕੀਤਾ ਜਾ ਰਿਹਾ ਹੈ, ਜੋ ਕਿ ਉਹਨਾਂ ਦੀ ਆਮਦਨ 'ਚ ਵਾਧਾ ਕਰੇਗਾ ਤੇ ਨਵੀਆਂ ਭਰਤੀਆਂ ਲਈ ਉਤਸ਼ਾਹ ਵਧਾਏਗਾ। ਇਸ ਯੋਜਨਾ ਤੇ ਸਵਾਲ ਵੀ ਉੱਠ ਰਹੇ ਨੇ। ਵਿਰੋਧੀ ਐਮਪੀਜ਼ ਨੇ ਪੁੱਛਿਆ ਹੈ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਕਿਵੇਂ ਇੰਨੀ ਵੱਡੀ ਗਿਣਤੀ 'ਚ ਨਵੇਂ ਅਫਸਰਾਂ ਦੀ ਟ੍ਰੇਨਿੰਗ ਕਰੇਗੀ। ਇਸ ਸੰਬੰਧੀ 23 ਸਤੰਬਰ ਨੂੰ ਸੰਸਦੀ ਕਮੇਟੀ ਦੀ ਇੱਕ ਮੀਟਿੰਗ ਦੌਰਾਨ ਬਾਰਡਰ ਏਜੰਸੀ ਦੇ ਇੰਟੈਲੀਜੈਂਸ ਤੇ ਐਨਫੋਰਸਮੈਂਟ ਦੇ ਉਪ ਪ੍ਰਧਾਨ ਆਰੋਨ ਮੈਕਰੋਰੀ ਨੇ ਕਿਹਾ ਕਿ ਏਜੰਸੀ ਕਿਊਬਿਕ ਸਥਿਤ ਰਿਗੋਡ ਟ੍ਰੇਨਿੰਗ ਕਾਲਜ 'ਚ ਥਰੂਪੁੱਟ ਵਧਾਉਣ ਤੇ ਵਿਚਾਰ ਕਰ ਰਹੀ ਹੈ। ਬਾਰਡਰ ਏਜੰਸੀ ਦੇ ਪ੍ਰੈਜ਼ੀਡੈਂਟ ਐਰਿਨ ਓ ਗੋਰਮੈਨ ਨੇ ਕਿਹਾ ਹੈ ਕਿ ਰਿਗੋਡ ਟ੍ਰੇਨਿੰਗ ਕਾਲਜ ਪਹਿਲੇ 2 ਸਾਲਾਂ 'ਚ 250 ਨਵੇਂ ਏਜੰਟਸ ਦੀ ਟ੍ਰੇਨਿੰਗ ਕਰ ਸਕਦਾ ਹੈ, ਜਦਕਿ ਤੀਜੇ ਸਾਲ ਇਹ ਗਿਣਤੀ 300 ਹੋ ਸਕਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਸਾਲ ਵਰਕਰਾਂ ਦੀ ਨੌਕਰੀ ਛੱਡ ਕੇ ਜਾਣ ਦੀ ਦਰ ਘਟ ਰਹੀ ਹੈ, ਜਿਸ ਕਰਕੇ ਕਾਲਜ ਦੀ ਮੌਜੂਦਾ ਟ੍ਰੇਨਿੰਗ ਸਮਰੱਥਾ ਪਹਿਲਾਂ ਨਾਲੋਂ ਵਧੀ ਹੋਈ ਹੈ। ਇਹ ਭਰਤੀ ਯੋਜਨਾ ਉਸ ਵੇਲੇ ਆਈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ Trump ਕੈਨੇਡਾ ਅਮਰੀਕਾ ਸਰਹੱਦ ਉੱਤੇ ਆਪਣਾ ਧਿਆਨ ਕੇਂਦਰਿਤ ਕਰ ਰਹੇ ਨੇ। Trump ਨੇ ਕਈ ਵਾਰੀ ਕੈਨੇਡੀਅਨ ਸਮਾਨ ਤੇ ਟੈਰਿਫ ਲਗਾਉਣ ਦੀ ਵਜ੍ਹਾ ਵਜੋਂ ਇਹ ਦੱਸਿਆ ਕਿ ਫੈਂਟਾਨਿਲ ਵਰਗਾ ਘਾਤਕ ਨਸ਼ਾ ਕੈਨੇਡਾ ਰਾਹੀਂ ਅਮਰੀਕਾ 'ਚ ਆ ਰਿਹਾ ਹੈ। ਹਾਲਾਂਕਿ ਅਸਲ ਅੰਕੜੇ ਇਹ ਦੱਸਦੇ ਨੇ ਕਿ ਅਮਰੀਕਾ 'ਚ ਪਹੁੰਚ ਰਹੇ ਫੈਂਟਾਨਿਲ ਦਾ ਸਿਰਫ ਇੱਕ ਮਾਮੂਲੀ ਜਿਹਾ ਹਿੱਸਾ ਹੀ ਕੈਨੇਡਾ ਰਾਹੀਂ ਆਉਂਦਾ ਹੈ। ਅਨੰਦ ਸੰਗਾਰੀ ਨੇ ਕਿਹਾ ਕਿ ਜੇ ਫੈਂਟਾਨਿਲ ਦਾ ਕੇਵਲ 1 ਔਂਸ ਵੀ ਜਾਂਦਾ ਹੋਵੇ ਤਾਂ ਉਹ ਵੀ ਬਹੁਤ ਜ਼ਿਆਦਾ ਹੈ, ਪਰ ਉਹਨਾਂ Trump ਦੇ ਦਾਅਵਿਆਂ ਨੂੰ ਨਕਾਰਦਿਆਂ ਕਿਹਾ ਕਿ ਇਹ ਗੱਲਾਂ ਸੱਚਾਈ ਤੇ ਆਧਾਰਿਤ ਨਹੀਂ ਹਨ। ਉਹਨਾਂ ਆਖਿਆ ਕਿ ਅਸਲ 'ਚ ਕੈਨੇਡਾ ਤੇ ਅਮਰੀਕਾ ਦੋਹਾਂ 'ਚ ਆਉਣ ਵਾਲਾ ਨਸ਼ਾ ਕਈ ਏਸ਼ੀਆਈ ਮੁਲਕਾਂ ਤੋਂ ਆ ਰਿਹਾ ਹੈ।
ਕੰਜ਼ਰਵੇਟਿਵ ਲੀਡਰ pierre poilievre ਨੇ ਦੋਸ਼ ਲਗਾਇਆ ਹੈ ਕਿ Canada ਦੀ ਰਾਸ਼ਟਰੀ ਪੁਲਿਸ ਫੋਰਸ ਆਰਸੀਐਮਪੀ ਨੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਹੋਈਆਂ ਕਈ ਘਟਨਾਵਾਂ ਨੂੰ ਢੱਕ ਕੇ ਰੱਖਿਆ, ਜਿਨ੍ਹਾਂ ਤੇ ਅਪਰਾਧਕ ਦੋਸ਼ ਆਇਦ ਹੋ ਸਕਦੇ ਸਨ। ਇਹ ਟਿੱਪਣੀਆਂ ਪੋਲੀਏਵ ਨੇ ਇੱਕ YouTube channel ਨਾਲ ਹਾਲੀਆ ਇੰਟਰਵਿਊ ਦੌਰਾਨ ਕੀਤੀਆਂ। ਉਹਨਾਂ ਆਖਿਆ ਕਿ ਟਰੂਡੋ ਦੇ ਦੌਰ 'ਚ ਹੋਏ ਘਪਲੇ ਜੇਲ੍ਹ ਦੀ ਸਜ਼ਾ ਵਾਲੇ ਮਾਮਲੇ ਹੋ ਸਕਦੇ ਸਨ। ਪੋਲੀਏਵ ਨੇ ਕਿਹਾ ਕਿ ਟਰੂਡੋ ਨੇ SNC Lavalin ਘੁਟਾਲੇ ਦੌਰਾਨ ਸੰਭਾਵੀ ਤੌਰ ਤੇ Canada ਦੇ ਕ੍ਰਿਮੀਨਲ ਕੋਡ ਦੀ ਉਲੰਘਣਾ ਕੀਤੀ ਸੀ। ਇਹੋ ਜਿਹੇ ਮਾਮਲਿਆਂ 'ਚ ਆਮ ਤੌਰ ਤੇ ਅਪਰਾਧਕ ਦੋਸ਼ ਲੱਗਦੇ ਨੇ, ਪਰ ਆਰਸੀਐਮਪੀ ਨੇ ਇਹ ਸਭ ਢੱਕ ਦਿੱਤਾ। ਕੰਜ਼ਰਵੇਟਿਵਜ਼ ਨੇ 2023 'ਚ ਇਹ ਵੀ ਦੋਸ਼ ਲਗਾਇਆ ਸੀ ਕਿ ਲਿਬਰਲ, ਐਨਡੀਪੀ ਅਤੇ ਬਲਾਕ ਕਿਊਬਿਕਵਾ ਨੇ ਸੰਸਦੀ ਕਮੇਟੀ 'ਚ ਆਰਸੀਐਮਪੀ ਕਮਿਸ਼ਨਰ ਦੀ ਗਵਾਹੀ ਨੂੰ ਰੋਕ ਕੇ ਸੱਚਾਈ ਨੂੰ ਛੁਪਾਇਆ। ਇੰਟਰਵਿਊ ਦੌਰਾਨ ਪੋਲੀਏਵ ਨੇ 2016 ਦੇ ਆਗਾ ਖਾਨ ਘਪਲੇ ਨੂੰ ਲੈ ਕੇ ਵੀ ਟਰੂਡੋ ਤੇ ਦੋਸ਼ ਲਾਇਆ। ਉਹਨਾਂ ਕਿਹਾ ਕਿ ਟਰੂਡੋ ਨੇ ਇੱਕ ਐਸੇ ਵਿਅਕਤੀ ਤੋਂ ਮੁਫਤ ਵਕੇਸ਼ਨਜ਼ ਲਈਆਂ ਜਿਸ ਨਾਲ ਉਹਨਾਂ ਦੀ ਸਰਕਾਰ ਕਾਰੋਬਾਰ ਕਰਦੀ ਸੀਗੀ। ਪੋਲੀਏਵ ਨੇ ਕਿਹਾ ਕਿ ਜੇ ਆਰਸੀਐਮਪੀ ਨੇ ਆਪਣਾ ਕੰਮ ਠੀਕ ਤਰ੍ਹਾਂ ਕੀਤਾ ਹੁੰਦਾ ਤਾਂ ਪਰਦੇ ਨਾ ਪਾਏ ਹੁੰਦੇ ਤਾਂ ਟਰੂਡੋ ਦੇ ਉੱਤੇ ਅਪਰਾਧਿਕ ਮਾਮਲਾ ਦਰਜ ਹੁੰਦਾ। ਟੋਰਾਂਟੋ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਰਸੀਐਮਪੀ ਕਮਿਸ਼ਨਰ ਮਾਈਕ ਡੋਹੀਮ ਨੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਐਸਐਨਸੀ ਲਾਵਾਲਿਨ ਮਾਮਲਾ ਪਿਛਲੀ ਸਰਕਾਰ ਤੱਕ ਬਹੁਤ ਚਰਚਾ 'ਚ ਸੀ, ਪਰ ਕਿਸੇ ਤਰ੍ਹਾਂ ਦੀ ਸਿਆਸੀ ਦਖਲਅੰਦਾਜ਼ੀ ਨਹੀਂ ਹੋਈ। ਉਹਨਾਂ ਕਿਹਾ ਕਿ ਮੈਂ ਕਿਸੇ ਵੀ ਸਿਆਸੀ ਵਿਅਕਤੀ ਤੋਂ ਹੁਕਮ ਨਹੀਂ ਲੈਂਦਾ। ਕਮਿਸ਼ਨਰ ਡੋਹੀਮ ਨੇ ਪੋਲੀਏਵਰੇ ਨੂੰ ਮੁਲਾਕਾਤ ਦਾ ਸੱਦਾ ਵੀ ਦਿੱਤਾ ਤਾਂ ਜੋ ਉਹ ਆਪਣੀਆਂ ਚਿੰਤਾਵਾਂ ਸਿੱਧੇ ਆਰਸੀਐਮਪੀ ਨਾਲ ਸਾਂਝੀਆਂ ਕਰ ਸਕਣ। ਪੋਲੀਏਵ ਦੇ ਬੁਲਾਰੇ ਨੇ ਕਿਹਾ ਕਿ ਹਾਲਾਂਕਿ ਕੈਨੇਡੀਅਨਸ ਦੀ ਸੁਰੱਖਿਆ 'ਚ ਆਰਸੀਐਮਪੀ ਦੀ ਭੂਮਿਕਾ ਮਹੱਤਵਪੂਰਨ ਹੈ, ਪਰ ਆਰਸੀਐਮਪੀ ਲੀਡਰਸ਼ਿਪ ਨੇ ਟਰੂਡੋ ਨੂੰ ਮੁੱਖ ਗਵਾਹਾਂ ਅਤੇ ਸਬੂਤ ਲੁਕਾਉਣ ਦੀ ਚੁੱਪਚਾਪ ਇਜਾਜ਼ਤ ਦਿੱਤੀ। ਬਿਆਨ 'ਚ ਇਹ ਵੀ ਕਿਹਾ ਗਿਆ ਕਿ ਜਸਟਿਨ ਟਰੂਡੋ ਨੇ 2016 'ਚ ਆਗਾ ਖਾਨ ਦੇ ਨਿੱਜੀ ਟਾਪੂ ਤੇ ਜਾ ਕੇ ਜੋ ਛੁੱਟੀਆਂ ਮਨਾਈਆਂ ਸਨ, ਉਸ ਮਾਮਲੇ 'ਚ ਆਰਸੀਐਮਪੀ ਨੇ ਕੋਈ ਅਪਰਾਧਕ ਕਾਰਵਾਈ ਨਹੀਂ ਕੀਤੀ। Canada ਪੋਸਟ ਦੀ ਹੜਤਾਲ ਮਗਰੋਂ ਇਸ ਹਫ਼ਤੇ ਤੋਂ ਡਾਕ ਡਿਲੀਵਰੀਆਂ ਦਾ ਸਿਲਸਿਲਾ ਹੌਲੀ-ਹੌਲੀ ਮੁੜ ਸ਼ੁਰੂ ਤਾਂ ਹੋਇਆ ਏ, ਪਰ ਹਾਲੇ ਵੀ Canada ਪੋਸਟ ਵੱਲੋਂ ਚੋਣਾਂ ਲਈ ਜ਼ਰੂਰੀ ਵੋਟਰ ਕਾਰਡ ਅਤੇ ਮੇਲ ਇਨ ਬੈਲਟ ਸਮੇਂ ਸਿਰ ਭੇਜੇ ਨਹੀਂ ਜਾ ਸਕੇ। ਨਤੀਜੇ ਵਜੋਂ ਕਈ ਸੂਬਿਆਂ, ਪ੍ਰਦੇਸ਼ਾਂ ਤੇ ਲੋਕਲ ਸਰਕਾਰਾਂ ਨੂੰ VOTING ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਉਣ ਲਈ ਹੋਰ ਤਰੀਕਿਆਂ ਦੀ ਵਰਤੋਂ ਕਰਨੀ ਪਈ। ਕਈ ਮਿਊਨਿਸਪੈਲਿਟੀਜ਼ ਨੇ ਪ੍ਰਾਈਵੇਟ ਕੰਪਨੀਆਂ ਰਾਹੀਂ ਜਾਂ ਵਲੰਟੀਅਰਜ਼ ਸਮੂਹਾਂ ਦੀ ਮਦਦ ਨਾਲ ਇਹ ਜਾਣਕਾਰੀ ਵੰਡਵਾਈ। ਮਾਹਿਰ ਚੇਤਾਵਨੀ ਦੇ ਰਹੇ ਨੇ ਕਿ ਇਹ ਰੁਕਾਵਟ ਮਤਦਾਨ 'ਚ ਕਮੀ ਦਾ ਕਾਰਨ ਬਣ ਸਕਦੀ ਹੈ, ਕਿਉਂਕਿ ਵੋਟਰ ਰਜਿਸਟ੍ਰੇਸ਼ਨ ਕਾਰਡ ਚੋਣ ਪ੍ਰਕਿਰਿਆ ਲਈ ਜ਼ਰੂਰੀ ਜਾਣਕਾਰੀ ਪ੍ਰਦਾਨ ਕਰਦੇ ਨੇ। ਇਸ ਹੜਤਾਲ ਦਾ ਵੱਡਾ ਅਸਰ ਕਿਊਬਿਕ 'ਚ ਵੇਖਣ ਨੂੰ ਮਿਲਿਆ। ਇੱਥੇ ਮਿਊਨਿਸਪਲ ਚੋਣਾਂ 2 ਨਵੰਬਰ ਨੂੰ ਹੋਣੀਆਂ ਨੇ ਅਤੇ ਵੋਟਰਾਂ ਨੂੰ ਪਹਿਲਾਂ ਹੀ ਯਕੀਨੀ ਬਣਾਉਣਾ ਪੈਂਦਾ ਹੈ ਕਿ ਉਹ ਵੋਟਰ ਲਿਸਟ 'ਚ ਦਰਜ ਹਨ। ਬਾਕੀ Canada ਦੇ ਮੁਕਾਬਲੇ ਇੱਥੇ ਚੋਣ ਵਾਲੇ ਦਿਨ ਰਜਿਸਟਰ ਹੋਣ ਦੀ ਸਹੂਲਤ ਨਹੀਂ ਹੁੰਦੀ। ਇਸੇ ਕਰਕੇ ਮੌਂਟਰੀਅਲ ਤੇ ਆਲੇ-ਦੁਆਲੇ ਦੇ ਇਲਾਕਿਆਂ ਦੀ ਨਿਗਰਾਨੀ ਕਰ ਰਹੀ CMM ਨੇ ਮੰਗ ਕੀਤੀ ਹੈ ਕਿ ਚੁਣਾਵੀ ਦਸਤਾਵੇਜ਼ਾਂ ਨੂੰ ਮਹੱਤਵਪੂਰਨ ਡਾਕ ਐਲਾਨਿਆ ਜਾਵੇ ਤਾਂ ਜੋ ਭਵਿੱਖ 'ਚ ਹੋ ਸਕਣ ਵਾਲੀਆਂ ਹੜਤਾਲਾਂ ਦੌਰਾਨ ਵੀ ਇਹ ਡਾਕ ਰੁਕੇ ਨਾ। ਐਲਬਰਟਾ 'ਚ 20 ਅਕਤੂਬਰ ਨੂੰ ਮਿਊਂਸਪਲ ਚੋਣਾਂ ਹੋਣੀਆਂ ਨੇ। ਐਡਮੰਟਨ ਤੇ ਕੈਲਗਰੀ ਨੇ ਆਪਣੇ ਮੇਲ ਇਨ ਬੈਲਟ ਕੋਰੀਅਰ ਰਾਹੀਂ ਭੇਜੇ ਅਤੇ ਵੋਟਰਾਂ ਨੂੰ ਕਿਹਾ ਕਿ ਜਾਂ ਤਾਂ ਖੁਦ ਜਾ ਕੇ ਬੈਲਟ ਵਾਪਸ ਦਿਓ ਜਾਂ ਫਿਰ ਆਪਣੇ ਖਰਚ ਤੇ ਬੈਲਟ ਵਾਪਸ ਕੋਰੀਅਰ ਕੀਤੇ ਜਾਣ। ਐਡਮੰਟਨ ਨੇ ਤਾਂ ਵੋਟਰ ਜਾਣਕਾਰੀ ਕਾਰਡ ਭੇਜਣ ਤੋਂ ਹੀ ਹੱਥ ਖੜ੍ਹੇ ਕਰ ਲਏ ਤੇ ਲੋਕਾਂ ਨੂੰ ਆਖਿਆ ਕਿ ਉਹ ਪੋਲਿੰਗ ਸਟੇਸ਼ਨਾਂ ਦੀ ਜਾਣਕਾਰੀ ਆਨਲਾਈਨ ਵੇਖ ਲੈਣ। ਮੀਡੀਆ ਵੱਲੋਂ ਜਦੋਂ ਕੈਨੇਡਾ ਪੋਸਟ ਤੇ ਯੂਨੀਅਨ ਨੂੰ ਪੁੱਛਿਆ ਗਿਆ ਕਿ ਉਹ ਚੋਣ ਸਮੱਗਰੀ ਨੂੰ ਮਹੱਤਵਪੂਰਨ ਡਾਕ ਬਣਾਉਣ ਤੇ ਰਾਜ਼ੀ ਹੋਣਗੇ ਜਾਂ ਨਹੀਂ, ਤਾਂ ਕਿਸੇ ਨੇ ਵੀ ਸਿੱਧਾ ਜਵਾਬ ਨਹੀਂ ਦਿੱਤਾ। ਹਾਲਾਂਕਿ ਇਹ ਦੋਵੇਂ ਧਿਰਾਂ ਪਹਿਲਾਂ ਹੀ ਇੱਕ ਇਕਰਾਰਨਾਮਾ ਰੱਖਦੇ ਨੇ, ਜਿਸ ਤਹਿਤ ਸਰਕਾਰੀ ਮਦਦ ਵਾਲੇ ਚੈੱਕ ਹੜਤਾਲ ਦੌਰਾਨ ਵੀ ਡਿਲੀਵਰ ਕੀਤੇ ਜਾਂਦੇ ਨੇ। ਕੈਨੇਡਾ ਪੋਸਟ ਅਤੇ ਯੂਨੀਅਨ ਵਿਚਲਾ ਇਹ ਲੇਬਰ ਵਿਵਾਦ ਲਗਭਗ 1 ਸਾਲ ਤੋਂ ਜਾਰੀ ਹੈ। ਆਖਰੀ ਵਾਰ 3 ਅਕਤੂਬਰ ਨੂੰ ਕੈਨੇਡਾ ਪੋਸਟ ਵੱਲੋਂ ਨਵਾਂ ਸਮਝੌਤਾ ਪੇਸ਼ ਕੀਤਾ ਗਿਆ ਸੀ, ਪਰ ਯੂਨੀਅਨ ਵੱਲੋਂ ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਅਮਰੀਕਾ ਨੇ ਕੈਨੇਡਾ ਅਤੇ ਮੈਕਸੀਕੋ ਤੋਂ ਆਯਾਤ ਕੀਤੇ ਜਾਣ ਵਾਲੇ ਟਰੱਕਾਂ ਅਤੇ ਪੁਰਜ਼ਿਆਂ ਲਈ ਟੈਰਿਫ 'ਚ ਰਾਹਤ ਦੇਣ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਰਾਸ਼ਟਰਪਤੀ ਡੋਨਲਡ Trump ਨੇ ਪਿਛਲੇ ਹਫ਼ਤੇ 1 ਨਵੰਬਰ ਤੋਂ ਅਮਰੀਕਾ 'ਚ ਦਰਮਿਆਨੇ ਤੇ ਭਾਰੀ ਡਿਊਟੀ ਵਾਲੇ ਟਰੱਕਾਂ ਤੇ 25% ਨਵੇਂ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਰਿਪਬਲਿਕਨ ਨੇਤਾ ਦਾ ਕਹਿਣਾ ਹੈ ਕਿ ਇਹ ਕਦਮ ਨਿਰਮਾਤਾਵਾਂ ਨੂੰ ਗੈਰ ਵਾਜਬ ਬਾਹਰੀ ਮੁਕਾਬਲੇ ਤੋਂ ਬਚਾਉਣ ਲਈ ਹੈ। ਇਸ ਦੌਰਾਨ ਵਾਈਟ ਹਾਊਸ ਦੇ ਸੀਨੀਅਰ ਅਧਿਕਾਰੀਆਂ ਨੇ ਉਹਨਾਂ ਟਰੱਕਾਂ ਤੇ ਪੁਰਜ਼ਿਆਂ ਨੂੰ ਛੋਟ ਦੇਣ ਦੀ ਯੋਜਨਾ ਬਣਾਈ ਜੋ Trump ਦੇ 2020 ਦੇ ਸੰਯੁਕਤ ਰਾਜ ਮੈਕਸੀਕੋ ਕੈਨੇਡਾ ਸਮਝੌਤੇ ਦੀਆਂ ਸ਼ਰਤਾਂ ਦੀ ਪਾਲਣਾ ਕਰਦੇ ਨੇ। ਉਹਨਾਂ ਟਰੱਕਾਂ ਤੇ ਸਿਰਫ ਗੈਰ ਅਮਰੀਕੀ ਸਮੱਗਰੀ ਤੇ ਹੀ ਟੈਰਿਫ ਲੱਗਣਗੇ, ਜਦਕਿ ਪੁਰਜ਼ੇ ਉਦੋਂ ਤੱਕ ਡਿਊਟੀਆਂ ਤੋਂ ਛੋਟ ਰਹਿਣਗੇ ਜਦੋਂ ਤੱਕ ਵਣਜ ਵਿਭਾਗ ਗੈਰ ਅਮਰੀਕੀ ਹਿੱਸੇ ਤੇ ਟੈਰਿਫ ਦੀ ਗਣਨਾ ਕਰਨ ਲਈ ਕੋਈ ਹੋਰ ਤਰੀਕਾ ਤਿਆਰ ਨਹੀਂ ਕਰ ਲੈਂਦਾ। ਵੱਡੇ ਵਾਹਨਾਂ 'ਚ ਡਿਲੀਵਰੀ ਟਰੱਕ, ਕੂੜਾ ਟਰੱਕ, ਜਨਤਕ ਸਹੂਲਤਾਂ ਵਾਲੇ ਟਰੱਕ, ਟ੍ਰਾਂਜ਼ਿਟ ਸ਼ਟਲ ਅਤੇ ਸਕੂਲੀ ਬੱਸਾਂ ਤੇ ਟਰੈਕਟਰ ਟ੍ਰੇਲਰ ਟਰੱਕ ਦੇ ਨਾਲ-ਨਾਲ ਸੈਮੀ ਟਰੱਕ ਅਤੇ ਭਾਰੀ ਡਿਊਟੀ ਵਾਲੇ ਕਿੱਤਾ ਮੁਖੀ ਵਾਹਨ ਸ਼ਾਮਲ ਨੇ। ਯੂਐਸ ਚੈਂਬਰ ਆਫ ਕਾਮਰਸ ਨੇ ਪਹਿਲਾਂ ਟਰੱਕ ਨੂੰ ਨਵੇਂ ਟਰੱਕ ਟੈਰਿਫ ਨਾ ਲਾਉਣ ਦੀ ਅਪੀਲ ਕੀਤੀ ਸੀ, ਇਹ ਦੱਸਦੇ ਹੋਏ ਕਿ ਚੋਟੀ ਦੇ ਪੰਜ ਆਯਾਤ ਸਰੋਤ ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਅਤੇ ਫਿਨਲੈਂਡ ਹਨ। ਇਹਨਾਂ ਵਿੱਚੋਂ ਸਾਰੇ ਸੰਯੁਕਤ ਰਾਜ ਦੇ ਸਹਿਯੋਗੀ ਜਾਂ ਨਜ਼ਦੀਕੀ ਭਾਈਵਾਲ ਨੇ ਅਤੇ ਯੂਐਸ ਦੀ ਰਾਸ਼ਟਰੀ ਸੁਰੱਖਿਆ ਲਈ ਕੋਈ ਖਤਰਾ ਪੈਦਾ ਨਹੀਂ ਕਰਦੇ। ਮੈਕਸੀਕੋ ਸੰਯੁਕਤ ਰਾਜ ਨੂੰ ਦਰਮਿਆਨੇ ਤੇ ਭਾਰੀ ਡਿਊਟੀ ਵਾਲੇ ਟਰੱਕਾਂ ਦਾ ਸਭ ਤੋਂ ਵੱਡਾ ਨਿਰਯਾਤਕ ਹੈ। ਸਰਕਾਰੀ ਅੰਕੜਿਆਂ ਮੁਤਾਬਕ ਮੈਕਸੀਕੋ ਤੋਂ ਇਹਨਾਂ ਵੱਡੇ ਵਾਹਨਾਂ ਦਾ ਆਯਾਤ 2019 ਤੋਂ ਤਿੰਨ ਗੁਣਾ ਵੱਧ ਕੇ ਅੱਜ ਲਗਭਗ 3,40,000 ਹੋ ਗਿਆ। ਉੱਤਰੀ ਅਮਰੀਕੀ ਮੁਕਤ ਵਪਾਰ ਸਮਝੌਤੇ ਦੇ ਤਹਿਤ ਦਰਮਿਆਨੇ ਤੇ ਭਾਰੀ ਡਿਊਟੀ ਵਾਲੇ ਟਰੱਕ ਟੈਰਿਫ ਮੁਕਤ ਚੱਲਦੇ ਨੇ, ਜੇਕਰ ਭਾਰੀ ਟਰੱਕ ਦੀ ਘੱਟੋ-ਘੱਟ 64% ਕੀਮਤ ਉੱਤਰੀ ਅਮਰੀਕਾ 'ਚ ਪੈਦਾ ਹੁੰਦੀ ਹੈ। ਭਾਰਤ 'ਚ ਰਹਿੰਦੇ ਕੁਝ ਲੋਕ ਹੁਣ ਨਾ ਸਿਰਫ ਆਪਣੇ ਦੇਸ਼ ਦੇ ਲੋਕਾਂ ਨੂੰ, ਸਗੋਂ ਅਮਰੀਕਾ ਤੇ ਕੈਨੇਡਾ 'ਚ ਰਹਿਣ ਵਾਲੇ ਲੋਕਾਂ ਨੂੰ ਵੀ ਡਿਜੀਟਲ ਗ੍ਰਿਫਤਾਰੀ ਦੇ ਜਾਲ 'ਚ ਫਸਾ ਰਹੇ ਨੇ। ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੈਂਗਲੁਰੂ ਪੁਲਿਸ ਨੇ ਇੱਕ ਕਾਲ ਸੈਂਟਰ ਤੇ ਛਾਪਾ ਮਾਰਿਆ ਤੇ 16 ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹ ਲੋਕ ਭਾਰਤ ਦੇ 5 ਸੂਬਿਆਂ ਨਾਲ ਸੰਬੰਧ ਰੱਖਦੇ ਨੇ। ਮੁਲਜ਼ਮਾਂ ਤੇ ਇਲਜ਼ਾਮ ਹੈ ਕਿ ਉਹ ਜਾਣੇ ਪਛਾਣੇ ਤਰੀਕੇ ਨਾਲ ਠੱਗੀ ਮਾਰ ਰਹੇ ਸਨ। ਉਹ ਝੂਠਾ ਇਲਜ਼ਾਮ ਲਾਉਂਦੇ ਸਨ ਕਿ ਕਿਸੇ ਦੇ ਨਾਮ ਤੇ ਭੇਜਿਆ ਗਿਆ ਇੱਕ ਪਾਰਸਲ ਜ਼ਬਤ ਕੀਤਾ ਗਿਆ ਹੈ, ਜਿਸ ਵਿੱਚ ਨਸ਼ੀਲੇ ਪਦਾਰਥ ਜਾਂ ਗੈਰ ਕਾਨੂੰਨੀ ਸਮਾਨ ਸੀ। ਫਿਰ ਉਹਨਾਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ ਜਾਂ ਉਹਨਾਂ ਤੋਂ ਸੁਰੱਖਿਆ ਦੀ ਆੜ 'ਚ ਪੈਸੇ ਵਸੂਲੇ ਜਾਂਦੇ ਸਨ। ਭਾਰਤ 'ਚ ਅਜਿਹੇ ਸਾਈਬਰ ਅਪਰਾਧੀ ਅਕਸਰ ਸੀਬੀਆਈ, ਈਡੀ ਜਾਂ ਕਸਟਮ ਵਰਗੀਆਂ ਏਜੰਸੀਆਂ ਦੇ ਰੂਪ 'ਚ ਲੋਕਾਂ ਨੂੰ ਡਰਾਉਂਦੇ ਨੇ। ਹਾਲਾਂਕਿ ਤਾਜ਼ਾ ਮਾਮਲੇ 'ਚ ਮੁਲਜ਼ਮ ਅਮਰੀਕੀ ਅਤੇ ਕੈਨੇਡੀਅਨ ਜਾਂਚ ਏਜੰਸੀਆਂ ਦੇ ਨਾਮਾਂ ਦੀ ਵਰਤੋਂ ਕਰ ਰਹੇ ਸਨ। ਉਹਨਾਂ ਦਾ ਮਕਸਦ ਲੋਕਾਂ ਨੂੰ ਡਰਾਉਣਾ ਅਤੇ ਉਹਨਾਂ ਤੋਂ ਪੈਸੇ ਵਸੂਲਣਾ ਸੀ। ਇਹ ਹਾਲੇ ਸਪਸ਼ਟ ਨਹੀਂ ਹੈ ਕਿ ਕਿੰਨੀ ਰਕਮ ਦੀ ਠੱਗੀ ਮਾਰੀ ਗਈ ਹੈ। ਕੁਝ ਕਰਮਚਾਰੀਆਂ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਨੂੰ ਮਹਿਜ਼ 22,000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਂਦੀ ਸੀ, ਜਿਸ ਵਿੱਚ ਖਾਣਾ ਅਤੇ ਰਿਹਾਇਸ਼ ਸ਼ਾਮਲ ਸੀ। ਇੱਕ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਨਕਦੀ 'ਚ ਕਮਿਸ਼ਨ ਵੀ ਦਿੱਤਾ ਜਾਂਦਾ ਸੀ। ਬੈਂਗਲੁਰੂ ਪੁਲਿਸ ਕਮਿਸ਼ਨਰ ਸੀਮੰਤ ਕੁਮਾਰ ਨੇ ਦੱਸਿਆ, ਸਾਨੂੰ ਸ਼ੱਕ ਹੈ ਕਿ ਇਹ ਗਿਰੋਹ ਵਿਦੇਸ਼ਾਂ 'ਚ ਕੰਮ ਕਰ ਰਹੇ ਇੱਕ ਵੱਡੇ ਨੈਟਵਰਕ ਦਾ ਹਿੱਸਾ ਹੈ, ਜੋ ਉੱਥੋਂ ਦੇ ਨਾਗਰਿਕਾਂ ਨਾਲ ਧੋਖਾ ਕਰਦਾ ਹੈ। ਇਹ ਕਰਮਚਾਰੀ ਇੱਥੇ ਸੰਭਾਵੀ ਪੀੜਤਾਂ ਦੀ ਪਛਾਣ ਕਰਦੇ ਸਨ ਤਾਂ ਜੋ ਅਮਰੀਕਾ ਜਾਂ Canada 'ਚ ਬੈਠੇ ਉਹਨਾਂ ਦੇ ਸਹਿਯੋਗੀ ਉਹਨਾਂ ਨਾਲ ਠੱਗੀ ਮਾਰ ਸਕਣ। ਪੁਲਿਸ ਸਟੇਸ਼ਨ ਤੋਂ ਮਹਿਜ਼ 200 ਮੀਟਰ ਦੀ ਦੂਰੀ ਤੇ ਸਥਿਤ ਇੱਕ ਕਾਲ ਸੈਂਟਰ 1 ਸਾਲ ਤੋਂ ਵੱਧ ਸਮੇਂ ਤੋਂ ਕੰਮ ਕਰ ਰਿਹਾ ਸੀ। ਦੋ ਮੰਜ਼ਿਲਾ ਦਫ਼ਤਰ ਤਕਰੀਬਨ 2 ਸਾਲ ਪਹਿਲਾਂ ਕਿਰਾਏ ਤੇ ਲਈ ਗਈ ਸੀ। ਗ੍ਰਿਫਤਾਰ ਕੀਤੇ ਗਏ ਲੋਕਾਂ 'ਚ ਮਹਾਰਾਸ਼ਟਰ ਦੇ 8, ਮੇਘਾਲਿਆ ਦੇ 4 ਤੇ ਓਡੀਸ਼ਾ, ਮੱਧ ਪ੍ਰਦੇਸ਼, ਪੱਛਮੀ ਬੰਗਾਲ ਤੇ ਗੁਜਰਾਤ ਤੋਂ ਇੱਕ ਇੱਕ ਵਿਅਕਤੀ ਸ਼ਾਮਲ ਹੈ। ਸਾਰਿਆਂ ਨੂੰ ਕਾਲ ਸੈਂਟਰ ਕੰਪਨੀ ਸਾਈਬਿਟਸ ਸੋਲਿਊਸ਼ਨਜ਼ ਦੇ ਮਾਲਕ ਨੇ ਦੋ ਵੱਖ-ਵੱਖ ਘਰਾਂ 'ਚ ਰਿਹਾਇਸ਼ ਮੁਹੱਈਆ ਕਰਵਾਈ ਸੀ। ਇਹਨਾਂ ਲੋਕਾਂ ਨੇ ਬਿਜ਼ਨਸ ਪ੍ਰੋਸੈਸ ਆਊਟਸੋਰਸਿੰਗ ਦੇ ਨਾਮ ਤੇ ਜੌਬ ਪੋਰਟਲਸ ਦੇ ਉੱਤੇ ਪੋਸਟ ਕੀਤੇ ਇਸ਼ਤਿਹਾਰਾਂ ਰਾਹੀਂ ਨੌਕਰੀ ਹਾਸਲ ਕਰਨ ਲਈ ਅਰਜ਼ੀ ਦਿੱਤੀ ਸੀ। ਉਹਨਾਂ ਨੂੰ ਦਫ਼ਤਰ 'ਚ ਹੀ ਸਿਖਲਾਈ ਦਿੱਤੀ ਗਈ ਸੀ ਅਤੇ ਫਿਰ ਕਥਿਤ ਤੌਰ ਤੇ ਇੰਟਰਨੈਟ ਕਾਲਜ਼ ਰਾਹੀਂ ਵਿਦੇਸ਼ੀ ਨਾਗਰਿਕਾਂ ਨਾਲ ਧੋਖਾਧੜੀ ਕਰਨ ਦਾ ਕੰਮ ਸੌਂਪਿਆ ਗਿਆ ਸੀ। ਉਹਨਾਂ ਲੋਕਾਂ ਨੂੰ ਕਿਹਾ ਕਿ ਕਿਸੇ ਨਾਲ ਗੱਲ ਨਹੀਂ ਕਰਨੀ ਹੈ। ਉਹਨਾਂ ਤੋਂ ਰਾਤ ਦੀ ਸ਼ਿਫਟ 'ਚ ਕੰਮ ਕਰਵਾਇਆ ਜਾਂਦਾ ਸੀ ਤੇ ਫਿਰ ਉਸੇ ਰਿਹਾਇਸ਼ 'ਚ ਵਾਪਸ ਜਾਣ ਲਈ ਕਿਹਾ ਜਾਂਦਾ ਸੀ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ। ਅਜੀਬ ਗੱਲ ਇਹ ਸੀ ਕਿ ਦਫ਼ਤਰ ਦੇ ਬਾਹਰ ਕੋਈ ਸਾਈਨ ਬੋਰਡ ਨਹੀਂ ਸੀ। ਕੰਪਨੀ ਦੇ ਮਾਲਕ ਅਜੇ ਤੱਕ ਪੁਲਿਸ ਦੀ ਗ੍ਰਿਫਤ 'ਚ ਨਹੀਂ ਆਏ। ਪੁਲਿਸ ਨੂੰ ਸ਼ੱਕ ਹੈ ਕਿ ਇਸ ਤਰ੍ਹਾਂ ਦੇ ਕਾਲ ਸੈਂਟਰ ਦੇਸ਼ ਦੇ ਹੋਰ ਹਿੱਸਿਆਂ 'ਚ ਵੀ ਕੰਮ ਕਰਦੇ ਹੋ ਸਕਦੇ ਨੇ। Canada ਦੀ ਮਸਜਿਦ ਵਿੱਚੋਂ ਬਾਹਰ ਨਿਕਲੇ ਇੱਕ ਬਜ਼ੁਰਗ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਅੰਟਾਰੀਓ ਦੇ ਔਸ਼ਵਾ ਵਿਖੇ ਵਾਪਰੀ ਵਾਰਦਾਤ ਦੀ ਪੜਤਾਲ ਕਰ ਰਹੀ ਡਰਹਮ ਰੀਜਨਲ ਪੁਲਿਸ ਨੇ ਕਤਲ ਦੇ ਤਰੀਕੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਅਤੇ ਮਰਨ ਵਾਲੇ ਦੀ ਸ਼ਨਾਖਤ 80 ਸਾਲ ਦੇ ਇਬਰਾਹਿਮ ਬਾਲਾ ਵਜੋਂ ਕੀਤੀ ਗਈ ਹੈ। ਕਾਂਸਟੇਬਲ ਨਿਕ ਗਲੁਕਸਟੀਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਬਰਾਹਿਮ ਬਾਲਾ ਵੀਰਵਾਰ ਬਾਅਦ ਦੁਪਹਿਰ ਤਕਰੀਬਨ 2:30 ਵਜੇ ਔਸ਼ਵਾ ਦੇ ਇਸਲਾਮਿਕ ਸੈਂਟਰ ਚੋਂ ਬਾਹਰ ਆਇਆ ਤੇ ਕੁਝ ਹੀ ਮਿੰਟਾਂ ਬਾਅਦ ਹੱਤਿਆ ਕਰ ਦਿੱਤੀ ਗਈ। ਸਿਮਕੋ ਸਟਰੀਟ ਸਾਊਥ ਅਤੇ ਮੈਕਗ੍ਰੀਗਰ ਸਟਰੀਟ ਵਿਖੇ ਵਾਪਰੀ ਵਾਰਦਾਤ ਮਗਰੋਂ ਮੁਸਲਮਾਨ ਭਾਈਚਾਰੇ 'ਚ ਸਹਿਮ ਦਾ ਮਾਹੌਲ ਹੈ। ਵਾਰਦਾਤ ਦੇ ਮੱਦੇਨਜ਼ਰ ਇਲਾਕੇ 'ਚ ਪੁਲਿਸ ਦੀ ਮੌਜੂਦਗੀ ਵਧਾ ਦਿੱਤੀ ਗਈ ਹੈ ਅਤੇ ਕਮਿਊਨਿਟੀ ਮੈਂਬਰ ਲਗਾਤਾਰ ਪੁਲਿਸ ਦੇ ਸੰਪਰਕ 'ਚ ਨੇ।
ਗਲੂਕਸਟੀਨ ਨੇ ਕਿਹਾ ਕਿ ਫਿਲਹਾਲ ਕਤਲ ਦੇ ਮਕਸਦ ਬਾਰੇ ਅੰਦਾਜ਼ਾ ਲਾਉਣਾ ਮੁਸ਼ਕਲ ਹੈ ਅਤੇ ਜਾਂਚਕਰਤਾਵਾਂ ਵੱਲੋਂ ਹਰ ਪਹਿਲੂ ਤੇ ਮਾਮਲੇ ਨੂੰ ਘੋਖਿਆ ਜਾ ਰਿਹਾ ਹੈ, ਜਿਨ੍ਹਾਂ ਨਫ਼ਰਤੀ ਹਮਲੇ ਦੀ ਸੰਭਾਵਨਾ ਵੀ ਸ਼ਾਮਲ ਹੈ। ਇਬਰਾਹਿਮ ਬਾਲਾ ਦਾ ਪਰਿਵਾਰ ਸੋਗ 'ਚ ਡੁੱਬਿਆ ਹੋਇਆ ਹੈ ਤੇ ਇਸ ਦਰਦ ਨੂੰ ਬਰਦਾਸ਼ਤ ਕਰਨਾ ਮੁਸ਼ਕਲ ਹੈ। ਉਧਰ National Council of Canadian Muslims ਨੇ ਇਬਰਾਹਿਮ ਬਾਲਾ ਨੂੰ ਭਾਈਚਾਰੇ ਦਾ ਪ੍ਰਮੁੱਖ ਮੈਂਬਰ ਕਰਾਰ ਦਿੰਦਿਆਂ ਕਿਹਾ ਕਿ ਫਿਲਹਾਲ ਇਸ ਵਾਰਦਾਤ ਬਾਰੇ ਕਿਆਸੇ ਨਾ ਲਾਏ ਜਾਣ। ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਅਤੇ ਤੱਥਾਂ ਦੇ ਆਧਾਰ ਤੇ ਹੀ ਕੋਈ ਸਿੱਟਾ ਕੱਢਿਆ ਜਾਵੇਗਾ। ਔਸ਼ਵਾ ਦੇ ਇਸਲਾਮਿਕ ਸੈਂਟਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਭਾਈਚਾਰੇ ਨੇ ਆਪਣਾ ਸੁਹਿਰਦ ਮੈਂਬਰ ਗੁਆ ਦਿੱਤਾ। ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਹਮਲਾਵਰਾਂ ਦੇ ਮਕਸਦ ਬਾਰੇ ਕੁਝ ਵੀ ਕਹਿਣਾ ਮੁਸ਼ਕਲ ਹੈ। ਓਂਟਾਰੀਓ 'ਚ 1 ਨਵੰਬਰ ਤੋਂ ਬਿਜਲੀ ਮਹਿੰਗੀ ਹੋ ਰਹੀ ਹੈ ਤੇ ਖਪਤਕਾਰਾਂ ਨੂੰ ਤਕਰੀਬਨ 25% ਤੱਕ ਵੱਧ ਬਿੱਲ ਅਦਾ ਕਰਨ ਵਾਸਤੇ ਤਿਆਰ-ਬਰ-ਤਿਆਰ ਰਹਿਣਾ ਹੋਵੇਗਾ। ਪੀਕ ਸਮੇਂ ਦੌਰਾਨ 20.3 ਸੈਂਟ ਕਿਲੋਵਾਟ ਆਵਰ ਦੇ ਹਿਸਾਬ ਨਾਲ ਅਦਾਇਗੀ ਕਰਨੀ ਹੋਵੇਗੀ, ਜਦਕਿ 31 ਅਕਤੂਬਰ ਤੱਕ ਪੀਕ ਸਮੇਂ ਦੌਰਾਨ ਬਿਜਲੀ ਦਰ 15.8 ਸੈਂਟ ਕਿਲੋਵਾਟ ਆਵਰ ਹੀ ਰਹੇਗੀ। ਸਿਰਫ ਇੰਨਾ ਹੀ ਨਹੀਂ, 1 ਨਵੰਬਰ ਤੋਂ ਔਨ ਪੀਕ, ਮਿਡ ਪੀਕ ਅਤੇ ਆਫ ਪੀਕ ਸਮੇਂ ਵੀ ਤਬਦੀਲੀ ਹੋ ਰਹੀ ਹੈ। ਨਵੀਆਂ ਦਰਾਂ ਮੁਤਾਬਕ ਬਿਜਲੀ ਦੀ ਦਰਮਿਆਨੀ ਖਪਤ ਵਾਲੇ ਸਮੇਂ ਦੌਰਾਨ 15.7 ਸੈਂਟ ਕਿਲੋਵਾਟ ਆਵਰ ਦੇ ਹਿਸਾਬ ਨਾਲ ਬਿੱਲ ਵਸੂਲਿਆ ਜਾਵੇਗਾ, ਜਦਕਿ ਘੱਟ ਖਪਤ ਵਾਲੇ ਸਮੇਂ ਦੌਰਾਨ ਬਿਜਲੀ ਵਰਤਣ ਤੇ 9.8 ਸੈਂਟ ਕਿਲੋਵਾਟ ਆਵਰ ਦੇ ਹਿਸਾਬ ਨਾਲ ਬਿੱਲ ਜੁੜਦਾ ਜਾਵੇਗਾ। ਇਸ ਵੇਲੇ ਮਿਡ ਪੀਕ ਦਰ 12.2 ਸੈਂਟ ਕਿਲੋਵਾਟ ਆਵਰ ਚੱਲ ਰਹੀ ਹੈ ਤੇ ਆਫ ਪੀਕ ਦਰ 7.6 ਸੈਂਟ ਕਿਲੋਵਾਟ ਆਵਰ ਦੇ ਹਿਸਾਬ ਨਾਲ ਬਿੱਲ ਵਸੂਲ ਕੀਤੇ ਜਾ ਰਹੇ ਨੇ। 1 ਨਵੰਬਰ ਤੋਂ 30 ਅਪ੍ਰੈਲ ਤੱਕ ਸਿਆਲ ਦੇ ਹਿਸਾਬ ਨਾਲ ਬਿਜਲੀ ਦੀ ਸਭ ਤੋਂ ਵੱਧ ਖਪਤ ਵਾਲਾ ਸਮਾਂ, ਯਾਨੀ ਕਿ ਔਨ ਪੀਕ, ਸਵੇਰੇ 7 ਵਜੇ ਤੋਂ 11 ਵਜੇ ਤੱਕ ਅਤੇ ਸ਼ਾਮ 5 ਵਜੇ ਤੋਂ ਸ਼ਾਮ 7 ਵਜੇ ਤੱਕ ਮੰਨਿਆ ਜਾਂਦਾ ਹੈ, ਜਦਕਿ ਦਰਮਿਆਨੀ ਖਪਤ ਵਾਲਾ ਸਮਾਂ ਸਵੇਰੇ 11 ਵਜੇ ਤੋਂ ਸ਼ਾਮ 5 ਵਜੇ ਤੱਕ ਮੰਨਿਆ ਜਾਂਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। IRCC ਨੇ ਔਨਲਾਈਨ ਪ੍ਰੋਸੈਸਿੰਗ ਟੂਲ 'ਚ ਨਵਾਂ ਅਪਡੇਟ ਕੀਤਾ ਪੇਸ਼, ਆਪਣੀਆਂ ਅਰਜ਼ੀਆਂ ਨੂੰ ਹੋਰ ਸਟੀਕਤਾ ਨਾਲ ਕਰ ਸਕਦੇ ਹੋ ਟਰੈਕ। ਬਾਰਡਰ ਸੁਰੱਖਿਆ ਮਜ਼ਬੂਤ ਕਰਨ ਲਈ ਹੋਰ $617.7 ਮਿਲੀਅਨ ਦੀ ਫ਼ੰਡਿੰਗ, Canada ਸਰਕਾਰ ਨੇ 1000 ਬਾਰਡਰ ਵਰਕਰ ਭਰਤੀ ਕਰਨ ਦਾ ਕੀਤਾ ਐਲਾਨ। ਪੋਲੀਏਵ ਵੱਲੋਂ ਆਰਸੀਐਮਪੀ ਤੇ ਘੁਟਾਲਿਆਂ ਤੇ ਪਰਦਾ ਪਾਉਣ ਦੇ ਦੋਸ਼, ਕਮਿਸ਼ਨਰ ਡੂਹੀਮ ਨੇ ਕੰਜ਼ਰਵੇਟਿਵ ਲੀਡਰ ਦੇ ਦਾਅਵਿਆਂ ਨੂੰ ਨਕਾਰਿਆ। Canada ਪੋਸਟ ਦੀ ਹੜਤਾਲ ਕਾਰਨ ਵੋਟਰ ਕਾਰਡਾਂ ਦੀ ਡਿਲੀਵਰੀ ਪ੍ਰਭਾਵਿਤ, ਮਾਹਿਰਾਂ ਮੁਤਾਬਕ ਇਸ ਰੁਕਾਵਟ ਕਾਰਨ ਹੋ ਸਕਦੀ ਹੈ ਮਤਦਾਨ 'ਚ ਕਮੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.